ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਪਿੰਡ ਮੇਲਾ, ਬਟ ਮੈਂ ਮੇਲੇ ਤੇ ਜਾਂਦੀ ਨਹੀਂ ਹੁੰਦੀ, ਬਾਬਾ ਜੀ ਦੀ ਜਗ੍ਹਾ ਤੇ ਮੇਲਾ, ਪਰ ਮੈਨੂੰ ਘਰੇ ਸਮਾਨ ਮਿਲ ਜਾਂਦਾ। ਮਾਰਨਿੰਗ ਹੀ ਮੈਨੂੰ ਚਾਹ ਦੇ ਕੱਪ ਨਾਲ ਜਲੇਬ ਮਿਲ ਗਈ ਆ। ਚਲੋ।
ਅੱਗੇ ਲੈ ਕੇ ਗਿਆ ਤੂੰ ਮੱਖਣਾ ਹੈ?
ਫੇਰ ਢੋਲ ਵਜਾਈ, ਵਜਾ ਇੱਕ ਵਾਰੀ ਜ਼ੋਰ ਦੀ ਵਜਾ। ਮੇਲਾ ਸਾਡੇ ਪਿੰਡ ਬਾਬਾ ਜੀ ਦੀ ਜਗ੍ਹਾ ਤੇ। ਇੰਨਾ ਸਿਰ ਖਾਂਦਾ ਢੋਲ ਨਾ ਵੇ। ਉਧਰੋਂ ਮੀਂਹ ਆਉਣ ਡਿਆ, ਹੜ੍ਹ ਆਉਣ ਡੇ ਆ ਤੇ ਉਧਰੋਂ ਮੇਲੇ ਲਾਏ ਆ। ਬ੍ਰੇਕਫਾਸਟ ਕਰਕੇ ਸੋਚਿਆ ਕਿ ਬੈੱਡ ਸ਼ੀਟ ਨਵੀਂ ਵਿਛਾ ਕੇ ਤੇ ਬੈਠ ਕੇ ਪਾਣੀ ਪੂਣੀ ਪੀਨੇ ਇੱਥੇ। ਤੇ ਇੱਥੋਂ ਕੰਨ ਖਜੂਰਾ ਨਿਕਲ ਆਇਆ ਤੇ ਕੰਨ ਖਜੂਰੇ ਨੇ ਸਾਰੇ ਡੇਰੇ ਹੀ ਬਾਹਰ ਲਵਾਤੇ। ਤੇ ਜੈ ਸਬਰੀ ਬਾਹਰ ਰੋਟੀ ਖਾ ਰਹੀ ਹੁਣ ਇੱਕ ਵਜੇ, ਤੇ ਸਾਰਾ ਕੁਝ ਬਾਹਰ ਕੱਢ ਕੇ ਰੱਖਿਆ ਹੁਣ ਧੁੱਪੇ। ਬੈੱਡ ਬਾਹਰ ਹੀ ਲਾਤਾ ਆਪਾਂ, ਹੁਣ ਇੱਥੇ ਬੈਠਣ ਲੱਗੇ ਸੀ ਧੁੱਪੇ। ਵੈਸੇ ਧੁੱਪ ਲੱਗ ਗਈ ਹੈ, that is good, but ਬਾਹਰ ਬਹੁਤ ਮਾੜਾ ਹਾਲ ਆ। ਉਹੀ ਅੱਜ ਨਾ ਸਾਡੇ ਪਿੰਡ ਮੇਲਾ ਵਾ ਤੇ ਉਹ ਬਾਰ-ਬਾਰ ਤਾਂ ਹੀ ਢੋਲ ਵਾਲੇ ਆਉਂਦੇ ਸੀ ਬਾਰ-ਬਾਰ, ਤੇ ਉਹ ਵਿਚਾਰੇ ਇੱਧਰ ਦੀ ਆਉਂਦੇ ਕਿਉਂਕਿ ਇੱਧਰ ਦੀ ਆ ਰਸਤਾ ਇੱਧਰ ਨੂੰ ਜਾਂਦਾ ਜਿੱਥੇ ਮੇਲਾ ਵਾ। ਤੇ ਬਟ ਹਾਲ ਵੇਖੋ ਕਿੰਨਾ ਮਾੜਾ, ਉਹ ਵਿਚਾਰੇ ਘੁੰਮ ਕੇ ਫੇਰ ਵਾਪਸ ਜਾਂਦੇ, ਨਾਲੇ ਰਸਤਾ ਪੁੱਛਦੇ ਤੇ ਫੇਰ ਵਾਪਸ ਜਾਂਦੇ ਆ ਕਿ ਕਿੱਧਰ ਦੀ ਜਾਈਏ। ਤੇ ਕੰਨ ਖਜੂਰਾ ਨਿਕਲਿਆ ਵਾ ਤੇ ਉਹਨੇ ਸਾਨੂੰ ਬਾਹਰ ਇੱਥੇ ਸ਼ਿਫਟ ਕਰਤਾ। ਅੱਜ ਦੋ ਆਪਸ਼ਨ ਸੀ ਕਿਚਨ ਵਿੱਚ ਕਿ ਸ਼ਿਮਲਾ ਮਿਰਚ ਬਣਾਈ ਜਾਵੇ ਕਿ ਕਰੇਲੇ। ਅੰਦਰ ਬੈਠੀ ਮੈਂ ਇਹ ਸੋਚਦੀ ਸੀ ਕਿ ਜਿਹੜੀ ਚੀਜ਼ ਜ਼ਿਆਦਾ ਹੋਊਗੀ ਉਹ ਬਣਾ ਲਾਂਗੇ, ਬਟ ਇੱਥੇ ਵੇਖਿਆ ਕਰੇਲੇ ਜ਼ਿਆਦੇ ਨੇ ਤੇ ਮੇ ਬੀ ਹੁਣ ਕਰੇਲੇ ਬਣਾਵਾਂ, ਬਟ ਮੇਰਾ ਇਰਾਦਾ ਬਣਦਾ ਕਿ ਸ਼ਿਮਲਾ ਮਿਰਚ ਬਣਾਵਾਂ। Let's see ਕੀ ਬਣਾਉਂਦੇ ਆ। ਹਮ, ਸ਼ਿਮਲਾ ਮਿਰਚ ਦੀ ਵਾਰੀ ਨਹੀਂ ਆਈ, ਇਹ ਕੱਲ੍ਹ ਆਊਗੀ, ਬਟ ਉਸ ਤੋਂ ਪਹਿਲਾਂ ਹੁਣ ਆਪਾਂ ਉਹ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨਿੰਬੂ ਪਾਣੀ ਪੀਣ ਲੱਗੇ ਆ, ਨਿੰਬੂ ਪਾਣੀ ਪੀਣ ਲੱਗੇ ਆ, ਨਿੰਬੂ ਪਾਣੀ ਪੀਣ ਲੱਗੇ ਆ। ਬਹੁਤ ਸਾੜ ਪੈਣ ਡਿਆ ਸੱਚੀ, ਗਰਮੀ ਪਤਾ ਨਹੀਂ ਗਰਮੀ ਜਿਹੀ ਲੱਗੀ ਜਾਂਦੀ, ਬਹੁਤ ਗਰਮੀ ਆ। ਔਰ ਭਾਵੇਂ ਮੀਂਹ ਪਿਆ ਵੀ ਹੈ ਫਿਰ ਵੀ ਗਰਮੀ ਲੱਗਦੀ ਪਈ ਹੈ। ਬਹੁਤ ਤਿੱਖੀ ਕਰਦੇ ਆ, ਓ ਗੋਡ। ਇਹ ਤੇ ਮੈਂ ਮੈਂ ਜੇ ਇੰਜ ਮੈਂ ਕੱਟਦੀ ਤੇ ਮੇਰੇ ਹੱਥ ਕੱਟ ਦੇਣੇ ਸੀ ਇਹਨੇ। ਕੈਮਰੇ ਦਾ ਫੋਕਸ ਪਤਾ ਨਹੀਂ ਕਿੱਧਰ ਨੂੰ ਜਾਂਦਾ ਪਿਆ। ਬਹੁਤ ਤਿੱਖੀ ਕਰਦੇ ਆ ਬਾਬਾ, ਬਹੁਤ ਤਿੱਖੀ ਕਰਦੇ ਆ। ਜੇ ਮੈਂ ਇੱਦਾਂ ਕੱਟਦੀ ਨਾ ਤੇ ਇਹਨੇ ਮੇਰੇ ਹੱਥ ਕੱਟ ਦੇਣੇ ਸੀ ਵੈਸੇ, ਪਰ thank God ਮੈਂ ਪੁੱਠੇ ਹੱਥੀਂ ਇਹਨੂੰ ਕੱਟਿਆ, ਮਤਲਬ ਇਹਨੂੰ ਇੱਦਾਂ ਇੱਦਾਂ ਕੱਟਿਆ, ਇੱਦਾਂ ਇੱਦਾਂ ਕੱਟਿਆ। ਹਮ, ਹੁਣ ਨਿੰਬੂ ਪਾਣੀ ਬਣਾ ਕੇ ਫਿਰ ਕਰਦੀ ਗੱਲ। ਨਿੰਬੂ ਪਾਣੀ ਬਣ ਗਿਆ, ਪੀਣ ਲੱਗੀ। ਅੱਜ ਕਰੇਲਿਆਂ ਦਾ ਮਟੀਰੀਅਲ ਤਿਆਰ ਆ, ਬਟ ਵਿੱਚ ਟਮਾਟਰ ਪਾਉਣ ਵਾਲੇ ਰਹਿ ਗਏ ਆ, ਉਹ ਪਾਉਣ ਲੱਗੀ ਆ ਮੈਂ। ਤੇ ਉਸ ਤੋਂ ਪਹਿਲਾਂ ਮੇਰਾ ਇਰਾਦਾ ਕਿ ਮੈਂ ਨਾ ਆਟਾ ਬਰਸਾਤ ਦੇ ਕਰਕੇ ਮਤਲਬ ਸਾਡੇ ਕੋਲੋਂ ਪਿਆਇਆ ਨਹੀਂ ਗਿਆ, ਤੇ ਇਹ ਤਾਇਆ ਜੀ ਵੱਲੋਂ ਇੱਕ ਪੂਰਾ ਵੱਡਾ ਡੂੰਘਾ ਆਟੇ ਦਾ ਮੰਗਾਇਆ। ਇਹਨੂੰ ਹੁਣ ਆਪਾਂ ਪਾਉਣਾ ਇਹਦੇ ਵਿੱਚ।
ਜਿਹੜਾ ਕਿ ਆਓ ਬਹੁਤ ਭਾਰੀ ਆ, ਬਟ ਇਹਨੂੰ ਆਪਾਂ ਸਾਫ਼ ਕਰਨਾ ਜੇ। ਧੁੱਪ ਲੱਗੀ ਆ, ਮੈਂ ਸਾਫ਼ ਕਰ ਲਾਂ। ਪਹਿਲਾਂ ਮੈਂ ਕਿਹਾ ਸੂਰਜ ਦੇਵਤਾ ਵੇਖ ਲਾਂ, ਸੂਰਜ ਦੇਵਤਾ ਅਜੇ ਹੈਗੇ ਪਾਵਰ ਵਿੱਚ। ਤੇ ਕੱਪੜੇ ਅੱਜ ਸੁੱਕ ਗਏ ਸਾਰੇ ਤਕਰੀਬਨ, ਹੁਣ ਅੰਦਰ ਲੈ ਚੱਲਾਂ ਤੇ ਮੈਂ ਪਹਿਲਾਂ ਆਟੇ ਵਾਲੀ ਡਰਮੀ ਮਾਂਜਾਂ। ਲਾਈਟ ਨਾ ਆਉਣ ਕਰਕੇ ਬਰਫ਼ ਜਿਹੜੀ ਪਿਘਲ ਜਾਂਦੀ ਆ। ਆ ਗਈ ਲਾਈਟ, ਉਸੇ ਵੇਲੇ ਆ ਗਈ ਲਾਈਟ। ਲਾਈਟ ਨਾ ਆਉਣ ਕਰਕੇ ਬਰਫ਼ ਪਿਘਲ ਜਾਂਦੀ ਹੈ ਤੇ ਸਾਰਾ ਕਿਚਨ ਜਿਹੜਾ ਪਾਣੀ ਨਾਲ ਭਰ ਜਾਂਦਾ। ਤੇ ਪਹਿਲਾਂ ਹੁਣ ਮੇਰਾ ਸਾਰਾ ਖਲਾਰਾ ਉੱਪਰ ਪਿਆ, but still I have to do it first because ਇਹ ਬਹੁਤ ਹੀ ਸਲਿੱਪਰੀ ਹੈ ਤੇ ਮੈਂ ਇੱਥੇ ਤਿਲਕ ਜਾਣਾ। ਅੱਜ ਸਵੇਰ ਦਾ ਮੈਂ ਚਾਰ ਵਾਰੀ ਕੂੜਾ ਬਾਹਰ ਕੱਢ ਚੁੱਕੀ ਆ। ਵਿਹਲੀ ਜਨਤਾ ਮੈਂ ਬਿਲਕੁਲ, ਹਨਾ, ਤਾਂ ਕਰਕੇ ਠੀਕ ਹੈ। ਜਾਂ ਮੈਨੂੰ ਸਫਾਈ ਜ਼ਿਆਦਾ ਪਸੰਦ ਹੈ, ਹੁਣ ਮੈਨੂੰ ਨਹੀਂ ਪਤਾ, ਪਾਗਲ ਆ ਮੈਂ ਸਫਾਈ ਦੇ ਚੱਕਰ 'ਚ। ਤੇ ਹੁਣ ਸੌਰੀ, ਮੈਂ ਬਾਰਡਰ ਨਹੀਂ ਟਪਾ ਸਕਦੀ ਇਹ ਸਾਰਾ। ਇੱਧਰ ਆ ਕੀੜੀਆਂ ਨੂੰ ਕਿਤੇ ਨਾ ਸਾਡੇ ਹਿੰਦੁਸਤਾਨੀਆਂ ਵਾਂਗੂ ਕਿਤੇ ਥੋੜ੍ਹਾ ਜਿਹਾ ਵੀ ਬਾਰਡਰ ਖੁੱਲ੍ਹਾ ਮਿਲ ਜੇ ਨਾ, ਉਸੇ ਵੇਲੇ ਕੰਧਾਂ ਕੋਠੇ ਟੱਪ ਕੇ ਤੇ ਵਿੱਚ ਖੰਡ ਤੇ ਵੜ ਜਾਂਦੇ ਨੇ। ਮੈਨੂੰ ਲੜਨ ਡਈਆਂ ਹੁਣ ਸੱਚੀ। ਕਹਿੰਦੇ ਦੇਣੇ ਵਾਲਾ ਜਬ ਵੀ ਦੇਤਾ ਦੇਤਾ ਛੱਪਰ ਫਾੜ ਕੇ। ਉਹ ਗੱਲ ਹੋਈ ਅੱਜ ਮੇਰੇ ਨਾਲ। ਚਾਹ ਬਣਾ ਕੇ ਮੈਂ ਬੋਰ ਹੋ ਰਹੀ ਸੀ, ਮੈਂ ਕਿਹਾ ਚਾਹ ਨਾ ਖਾਵਾਂ ਤੇ ਖਾਵਾਂ ਕੀ ਖਾਵਾਂ, ਕਿਉਂਕਿ ਟਾਈਮ ਹੋ ਗਿਆ ਸੀ ਨੀਅਰ ਅਬਾਊਟ ਸਾਢੇ ਪੰਜ ਛੇ ਦਾ। ਤੇ ਮਲਾਈ ਉੱਤੇ ਵੇਖ ਸਕਦੇ ਆ ਗਈ ਸੀ। ਜਿਉਂ ਹੀ ਮੈਂ ਖਾ ਚਾਹ ਪੀਣ ਲੱਗੀ ਤੇ ਮੈਂ ਵੇਖਿਆ ਗਿੰਦਰ ਆ ਗਿਆ। ਗਿੰਦਰ ਨੇ ਮੇਰੇ ਅੱਗੇ ਲਿਆ ਕੇ ਮੇਰੇ ਤਾਇਆ ਜੀ ਦੇ ਬੇਟੇ ਨੇ ਸਮਾਨ ਰੱਖਤਾ। ਮੈਂ ਕਿਹਾ ਆਹ ਤੇ ਚੰਗਾ ਕੀਤਾ ਹੀ, ਦੇਣੇ ਵਾਲਾ ਜਬ ਵੀ ਦੇਤਾ ਦੇਤਾ ਛੱਪਰ ਫਾੜ ਕੇ। ਹੁਣ ਮੈਂ ਮਜ਼ੇ ਨਾਲ ਖਾ ਲਾਂ। ਜੀ ਆਪਣੇ ਤੇ ਇੱਧਰ ਬਹੁਤ ਵਧੀਆ ਧੁੱਪ ਲੱਗ ਗਈ ਸੀ ਅੱਜ ਤੇ ਹੁਣ ਰਾਤ ਹੋ ਗਈ ਆ, ਬਹੁਤ ਵਧੀਆ, ਮਤਲਬ ਵੈਦਰ ਕਲੀਅਰ ਹੋ ਗਿਆ ਤਕਰੀਬਨ। ਔਰ ਮਿਲਦੇ ਆ ਨੈਕਸਟ ਵਲੌਗ ਵਿੱਚ। Please keep supporting me and like ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ thank you so much for watching my video. Have a good night.